ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਧ ਕੈ ਸੰਗ ਨ ਕਬਹੂ ਧਾਵੈ, ਸਾਧ ਕੈ ਸੰਗ ਸਦਾ ਸੁਖ ਪਾਵੈ। ਸਾਧ ਸੰਗ ਬਸਤ ਅਗੋਚਰ ਲਹੈ, ਸਾਧੂ ਕੈ ਸੰਗ ਅਜਰ ਸਹੈ। ਸਾਧ ਕੈ ਸੰਗ ਨ ਕਬਹੂ ਧਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ ਨਿਰੰਕਾਰ ਰੂਪ, ਹਲਤ ਪਲਤ ਕੇ ਰਖਿਅਕ ਲੋਕ ਪਰਲੋਕ ਦੇ ਸਹਾਈ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਨ ਗੁਰਸੰਗਤ ਜੀ, ਆਪ ਜੀ ਗੁਰੂ ਚਰਨਾਂ ਵਿੱਚ ਜੁੜ ਮਿਲ ਬੈਠ ਕੇ ਹਾਜ਼ਰੀਨ ਹੋ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਰਹਿਰਾਸ ਸਾਹਿਬ ਜੀ ਦੇ ਪਾਠ ਉਪਰੰਤ ਅੰਮ੍ਰਿਤਮਈ ਗੁਰਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਸੁਖਮਨੀ ਸਾਹਿਬ ਜੀ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦਾ ਸਤਿਗੁਰੂ ਜੀ ਨੇ ਸਮਾਂ ਬਖਸ਼ਿਸ਼ ਕੀਤਾ ਹੈ। ਪਿਛਲੇ ਦੀਵਾਨਾਂ ਅੰਦਰ ਆਪਾਂ ਨੇ ਸੱਤਵੀਂ ਅਸ਼ਟਪਦੀ ਦੀਆਂ ਤਿੰਨ ਪੌੜੀਆਂ ਤੱਕ ਦੀ ਵਿਚਾਰ ਸਰਵਣ ਕੀਤੀ ਹੈ। ਅੱਜ ਚੌਥੀ ਪੌੜੀ ਦੇ ਅੰਦਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜਿਵੇਂ ਉਪਦੇਸ਼ ਕਰ ਰਹੇ ਹਨ, ਸਰਵਣ ਕਰੀਏ। ਸੱਤਵੀਂ ਅਸ਼ਟਪਦੀ ਦੇ ਅੰਦਰ ਮਹਾਰਾਜ ਸਾਹਿਬ ਜੀ ਨੇ ਸਾਧੂ ਜਨਾਂ ਦੀ ਵਡਿਆਈ ਕੀਤੀ ਹੈ ਕਿ ਜਿਹੜਾ ਸਾਧੂ ਹੁੰਦਾ ਹੈ ਉਹਦੀ ਸੰਗਤ ਕਿਉਂ ਕਰਨੀ ਚਾਹੀਦੀ ਹੈ, ਸਾਧੂ ਦੀ ਸੰਗਤ ਦਾ ਫਲ ਕੀ ਹੈ, ਸਾਧੂ ਦੀ ਸੰਗਤ ਕਿਵੇਂ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਸਿੱਖਿਆਵਾਂ ਮਹਾਰਾਜ ਸਾਹਿਬ ਜੀ ਨੇ ਇਸ ਅਸ਼ਟਪਦੀ ਵਿੱਚ ਦੱਸੀਆਂ ਹਨ। ਸਾਧੂ ਦੀ ਬਹੁਤ ਵੱਡੀ ਮਹਿਮਾ ਕਥਨ ਕੀਤੀ ਹੈ ਮਹਾਰਾਜ ਜੀ ਨੇ। ਸ਼ਲੋਕ ਦੇ ਅੰਦਰ ਹੀ ਸੰਕੇਤ ਦੇ ਦਿੱਤਾ ਸੀ, ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ, ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਮਹਾਰਾਜ ਜੀ ਕਹਿੰਦੇ ਹੁਣ ਅਸ਼ਟਪਦੀ ਦੇ ਅੰਦਰ ਸਾਧੂ ਜਨਾਂ ਦੀ ਅਨੋਖੀ ਕਥਾ ਸੁਣੋ। ਪਰਮੇਸ਼ਰ ਦੇ ਪਿਆਰਿਆਂ ਦੀ ਜਿਹੜੀ ਸਾਧ ਸੰਗਤ ਜੀ ਕਥਾ ਹੈ, ਰੱਬ ਦੇ ਪਿਆਰਿਆਂ ਦੀ ਅਨੋਖੀ ਹੈ ਦੁਨੀਆ ਤੋਂ, ਕਿਉਂਕਿ ਸਾਧੂ ਜਨਾਂ ਦੀ ਸੰਗਤ ਦਾ ਫਲ ਹੀ ਬਹੁਤ ਵੱਡਾ ਹੈ। ਸਾਧੂ ਹੁੰਦਾ ਹੀ ਉਹ ਹੈ ਜੋ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਗਾਵੇ। ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਜਾਸ ਜਪਤ ਕੋਟ ਮਿਟਹਿ ਅਪਰਾਧ, ਜਾਸ ਜਪਤ ਹਰ ਹੋਵਹਿ ਸਾਧ। ਜਿਸ ਪਰਮਾਤਮਾ ਨੂੰ ਜਪਣੇ ਕਰਕੇ ਕਰੋੜਾਂ ਹੀ ਅਪਰਾਧ ਨਾਸ਼ ਹੋ ਜਾਂਦੇ ਐ, ਐਸੇ ਪਰਮੇਸ਼ਰ ਨੂੰ ਜਪਣ ਦੇ ਨਾਲ ਹਰ ਹੋਵਹਿ ਸਾਧ, ਸਾਧ ਬਣ ਜਾਈਦਾ ਹੈ। ਕਿਉਂਕਿ ਨਾਮ ਜਪਣ ਨਾਲ ਹੀ ਮਨ ਪਵਿੱਤਰ ਹੁੰਦਾ ਹੈ। ਜਿਹਦਾ ਮਨ ਪਵਿੱਤਰ ਹੋ ਗਿਆ, ਭਾਵ ਮਨ ਸਾਧਿਆ ਗਿਆ, ਉਹਨੂੰ ਕਹਿੰਦੇ ਨੇ ਸਾਧੂ। ਮਨ ਨੂੰ ਸਾਧ ਲੈਣਾ ਹੀ ਅਸਲ ਵਿੱਚ ਸਾਧੂ ਹੈ। ਜੇ ਮਨ ਸਾਧਿਆ ਨਹੀਂ, ਮਨ ਵਿੱਚ ਮੈਲ ਹੈ, ਉਹਨੂੰ ਸਾਧ ਨਹੀਂ ਕਿਹਾ ਜਾ ਸਕਦਾ, ਉਹ ਅਸਾਧ ਹੁੰਦਾ ਹੈ। ਐੜੇ ਦੇ ਨਾਲ ਸਾਧ ਦਾ ਉਲਟ ਹੈ ਅਸਾਧ, ਉਹਨੂੰ ਕਹਿੰਦੇ ਨੇ ਪਖੰਡੀ। ਅਸਲ ਵਿੱਚ ਸਾਧੂ ਦੇ ਜਿਹੜੇ ਗੁਣ ਨੇ, ਸੁਖਮਨੀ ਸਾਹਿਬ ਜੀ ਦੀ ਬਾਣੀ ਅੰਦਰ ਮਹਾਰਾਜ ਸਾਹਿਬ ਜੀ ਨੇ ਕਥਨ ਕੀਤੇ ਹਨ। ਸਾਧੂ ਦੀ ਸੰਗਤ ਕਿਸੇ ਨੂੰ ਮਿਲ ਜਾਏ, ਉਹਦੇ ਵਿੱਚ ਇੰਨੇ ਵੱਡੇ ਗੁਣ ਆ ਜਾਂਦੇ ਨੇ ਕਿ ਉਹਦਾ ਜੀਵਨ ਹੀ ਬਦਲ ਜਾਂਦਾ ਹੈ, ਉਹ ਵੀ ਸਾਧੂ ਹੀ ਬਣ ਜਾਂਦਾ ਹੈ। ਸਾਧੂ ਦੀ ਸੰਗਤ ਕਰਨ ਦੇ ਨਾਲ ਉਹ ਸਾਧੂ ਹੀ ਬਣ ਜਾਂਦਾ ਹੈ। ਐਸੇ ਮਹਾਰਾਜ ਸਾਹਿਬ ਜੀ ਗੁਣ ਕਥਨ ਕਰ ਰਹੇ ਨੇ। ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਦੁਆਰਾ ਚੌਥੀ ਪੌੜੀ ਦੀ ਕਥਾ ਵਿਚਾਰ ਆਪਾਂ ਸਰਵਣ ਕਰੀਏ। ਜਿੰਨੇ ਸਰੀਰ ਗੁਰੂ ਚਰਨਾਂ ਵਿੱਚ ਬੈਠੇ ਹਾਂ, ਮਨ ਚਿੱਤ ਬਿਰਤੀਆਂ ਇਕਾਗਰ ਕਰਦੇ ਹੋਏ ਸ਼ਰਧਾ ਤੇ ਭਾਵਨਾ ਦੇ ਨਾਲ ਅਦਬ ਅਤੇ ਸਤਿਕਾਰ ਸਹਿਤ ਗੁਰੂ ਚਰਨਾਂ ਵਿੱਚ ਸੀਸ ਝੁਕਾਓ। ਨੇਤਰ ਨੀਵੇਂ ਕਰਕੇ ਦੋਵੇਂ ਹੱਥ ਜੋੜ ਕੇ ਰਸਨਾ ਦੇ ਨਾਲ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਧ ਕੈ ਸੰਗ ਨ ਕਬਹੂ ਧਾਵੈ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ, ਸਾਧੂ ਦੀ ਸੰਗਤ ਕਰਨ ਦੇ ਨਾਲ ਕਬਹੂ ਨਾ ਧਾਵੈ, ਕਿਤੇ ਵੀ ਜੂਨਾਂ ਵਿੱਚ ਨਹੀਂ ਦੌੜਨਾ ਪੈਂਦਾ, ਜੀਵ ਜੂਨਾਂ ਤੋਂ ਬਚ ਜਾਂਦਾ ਹੈ। ਨਹੀਂ ਤਾਂ ਚੁਰਾਸੀ ਲੱਖ ਜੂਨਾਂ ਦੇ ਵਿੱਚ ਜੀਵ ਭਟਕਦੇ ਨੇ, ਕਦੇ ਕਿਹੜੀ ਜੂਨ ਵਿੱਚ ਪੈ ਗਏ, ਕਦੇ ਸੱਪ ਬਣ ਗਏ, ਕਦੇ ਕੀੜਾ ਬਣ ਗਏ, ਕਦੇ ਪੱਥਰ ਬਣ ਗਏ, ਕਦੇ ਕਿਹੜੀ ਜੂਨ ਕਦੇ ਕਿਹੜੀ। ਇਹ ਚੁਰਾਸੀ ਲੱਖ ਜੂਨ ਦਾ ਗੇੜਾ ਨਹੀਂ ਮੁੱਕਦਾ ਹੈ। ਹਾਂ, ਜੇ ਕੋਈ ਸਾਧੂ ਦੀ ਸੰਗਤ ਕਰਨ ਲੱਗ ਜਾਏ, ਸਾਧੂ ਦੀ ਸੰਗਤ ਕਰਨ ਦੇ ਨਾਲ ਪਿਛਲੇ ਕੀਤੇ ਹੋਏ ਅਪਰਾਧ ਮਿਟ ਜਾਂਦੇ ਨੇ ਤੇ ਸਾਰੇ ਜਦੋਂ ਅਪਰਾਧ ਹੀ ਮਿਟ ਗਏ ਤੇ ਫਿਰ ਮੁਕਤੀ ਮਿਲ ਜਾਂਦੀ ਹੈ। ਜਿਵੇਂ ਪ੍ਰਤੱਖ ਵੀ ਸੰਸਾਰਕ ਤੌਰ ਤੇ ਬੰਦੇ ਨੇ ਕੋਈ ਅਪਰਾਧ ਕੀਤੇ ਹੋਣ, ਕੋਈ ਕਤਲ ਕੀਤੇ ਹੋਣ, ਉਹਦੇ ਤੇ ਕੇਸ ਚੱਲ ਰਹੇ ਹੋਣ ਕਈ, ਤੇ ਜਿਸ ਦਿਨ ਅਦਾਲਤ ਵੱਲੋਂ ਸਾਰੇ ਕੇਸਾਂ ਦੇ ਵਿੱਚੋਂ ਹੀ ਉਹ ਬਰੀ ਹੋ ਜਾਏ ਤੇ ਉਹ ਬੰਦਾ ਆਪਣੇ ਆਪ ਨੂੰ ਬੜਾ ਖੁੱਲ੍ਹਾ ਡੁੱਲ੍ਹਾ ਜਿਹਾ ਮਹਿਸੂਸ ਕਰਦਾ ਵੀ ਐਵੇਂ ਭਾਰ ਹੀ ਸਿਰ ਚੜ੍ਹਿਆ ਸੀ।
ਤੇ ਸਾਰਿਆਂ ਪਾਸਿਆਂ ਤੋਂ ਨਾ ਮੁਕਤ ਹੋ ਜਾਂਦਾ ਹੈ। ਪ੍ਰਤੱਖ ਕੇਸਾਂ ਦੇ ਵਿੱਚੋਂ ਮੁਕਤੀ ਮਿਲ ਜਾਏ ਤੇ ਕਿੰਨਾ ਖੁਸ਼ ਹੁੰਦਾ ਬੰਦਾ, ਜੇਲ੍ਹ ਵਿੱਚੋਂ ਛੁੱਟ ਕੇ ਆ ਜਾਏ, ਜਾਂ ਬਹੁਤੇ ਕੇਸ ਚੱਲਦੇ ਹੋਣ ਉਹਨਾਂ ਦੇ ਵਿੱਚੋਂ ਉਹਨੂੰ ਬਰੀ ਹੋ ਜਾਣਾ ਹੋਵੇ ਤੇ ਉਹਦੇ ਅੰਦਰ ਬੜੀ ਖੁਸ਼ੀ ਹੁੰਦੀ ਹੈ। ਪ੍ਰਤੱਖ ਅਪਰਾਧ ਕੀਤੇ ਤੇ ਉਹਨਾਂ ਦੇ ਕੇਸਾਂ ਦਾ, ਉਹਦੀ ਕਾਰਵਾਈ ਦਾ ਕਿੰਨਾ ਪ੍ਰਭਾਵ ਪੈਂਦਾ ਮਨੁੱਖ ਦੇ ਉੱਪਰ ਕਿ ਮੇਰੇ ਤੇ ਕੇਸ ਚੱਲ ਰਹੇ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਸਾਡਾ ਜਿਹੜਾ ਅਧਿਆਤਮਿਕ ਜੀਵਨ ਹੈ ਉਹਦੇ ਵਿੱਚ ਵੀ ਅਸੀਂ ਬੜੇ ਔਗਣ ਕੀਤੇ ਨੇ, ਪਾਪ ਕਮਾਏ ਨੇ ਪਿਛਲੇ ਜਨਮਾਂ ਦੇ। ਉਹਨਾਂ ਦੇ ਜਿਹੜੇ ਕਰਮਾਂ ਦੀ ਜਿਹੜੀ ਸਜ਼ਾ ਹੈ ਜੀਵ ਦੇ ਤਾਂ ਹੀ ਪ੍ਰਾਪਤ ਤਾਂ ਹੋਣੀ ਹੋਣੀ ਹੈ, ਉਹ ਕਿਸੇ ਵੀ ਜਨਮ ਦੇ ਵਿੱਚ ਕੋਈ ਭੁਗਤ ਲਵੇ, ਭੁਗਤਣੀ ਪੈਣੀ ਪੈਣੀ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜਿਹੜੇ ਅਪਰਾਧ ਕੀਤੇ ਨੇ ਨਾ, ਇਹਨਾਂ ਦਾ ਫਰਜ਼ਾਨਾ ਤੈਨੂੰ ਭੁਗਤਣਾ ਪਵੇਗਾ, ਇਹਦਾ ਲੇਖਾ ਦੇਣਾ, ਲੇਖਾ ਦੇਣਾ ਤੇਰੇ ਸਿਰ ਰਹਿਆ, ਲੇਖਾ ਤੈਨੂੰ ਹੀ ਦੇਣਾ ਪੈਣਾ ਹੈ, ਤੇਰੇ ਨਾਲ ਇਹ ਲੇਖਾ ਕਿਸੇ ਨੇ ਵੰਡਾਉਣਾ ਨਹੀਂ ਹੈ। ਭਾਵੇਂ ਇਸ ਜਨਮ ਦੇ ਵਿੱਚ ਲੇਖਾ ਨਹੀਂ ਹੋਇਆ ਪੂਰਾ ਤੇ ਅਗਲੇ ਜਨਮ ਦੇ ਵਿੱਚ ਪੂਰਾ ਹੋ ਜਾਵੇਗਾ, ਪਰ ਲੇਖਾ ਦੇਣਾ ਹੀ ਪੈਣਾ। ਇਹ ਕਦੇ ਵੀ ਜਿਹੜੇ ਸੰਜੋਗ ਸਾਡੇ ਬਣੇ ਨੇ, ਆਪਾਂ ਜਨਮ ਲਿਆ ਹੈ, ਕੋਈ ਕਿਸੇ ਪਰਿਵਾਰ ਵਿੱਚ ਜਨਮਿਆ, ਕੋਈ ਕਿਸੇ ਪਰਿਵਾਰ ਵਿੱਚ ਜਨਮਿਆ ਹੈ, ਇਹ ਪਿਛਲੇ ਕੋਈ ਕਰਮ ਹੀ ਸਨ, ਉਹਨਾਂ ਕਰਮਾਂ ਦੇ ਸੰਜੋਗਾਂ ਕਰਕੇ ਸਾਡੇ ਇੱਥੇ ਮੇਲ ਮਿਲਾਪ ਹੋਏ ਨੇ। ਇੱਕ ਦੂਜੇ ਦੇ ਕੋਈ ਕਰਮ ਸੀ ਪਿਛਲੇ, ਉਹਨਾਂ ਦਾ ਹੀ ਲੇਖਾ ਜੋਖਾ ਭੁਗਤਣ ਵਾਸਤੇ ਸਾਡੇ ਸੰਬੰਧ ਜੁੜੇ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਬਚਨ ਹੈ, ਮਹਾਰਾਜ ਜੀ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਪੂਰਬਲੇ ਜਨਮਾਂ ਦੇ ਸੰਜੋਗੀ ਮਿਲੇ ਹਾਂ ਆਪਾਂ ਸਾਰੇ। ਕੋਈ ਕਿਸੇ ਤਰੀਕੇ ਨਾਲ ਵੇਖੋ, ਕਈ ਵਾਰੀ ਨਾ ਘਰ ਵਿੱਚ ਔਲਾਦ ਐਸੀ ਹੁੰਦੀ ਹੈ, ਉਹ ਸਾਰੇ ਟੱਬਰ ਦਾ ਹੀ ਸੱਤਿਆਨਾਸ਼ ਮਾਰ ਸੁੱਟਦੀ ਹੈ। ਕੋਈ ਨਿਆਣੇ ਜਿਹੜੇ ਗਲਤ ਪਾਸੇ ਤੁਰ ਪੈਣ, ਸਾਰਿਆਂ ਦੀ ਬਦਨਾਮੀ ਕਰਾ ਦਿੰਦੇ ਆ, ਜਾਂ ਕੋਈ ਐਸੇ ਹੁੰਦੇ ਨੇ ਉਹ ਘਰ ਦਾ ਉਜਾੜਾ ਹੀ ਇੰਨਾ ਕਰ ਦਿੰਦੇ ਨੇ, ਸਾਰੀ ਪ੍ਰਾਪਰਟੀ ਹੀ ਖਤਮ ਕਰ ਦਿੰਦੇ ਨੇ। ਉਹਦਾ ਵੀ ਇਹ ਕਾਰਨ ਆ, ਪਿਛਲੇ ਜਨਮਾਂ ਦੇ ਵਿੱਚ ਕੋਈ ਉਹਦਾ ਲੈਣ ਦੇਣ ਹੋਵੇਗਾ ਤੇ ਉਹ ਪੂਰਾ ਕਰਦਾ ਹੈ। ਜਿਵੇਂ ਇਤਿਹਾਸ ਵਿੱਚ ਸਾਖੀ ਆਉਂਦੀ ਹੈ, ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਵਣਜਾਰਿਆਂ ਦੇ ਦੇਸ਼ ਵਿੱਚ ਗਏ, ਜੰਮੂ ਕਸ਼ਮੀਰ ਦੇ ਇਲਾਕੇ ਵਿੱਚ। ਉੱਥੇ ਮਹਾਰਾਜ ਸਾਹਿਬ ਜੀ ਭਾਈ ਮਰਦਾਨਾ ਜੀ ਵੀ ਨਾਲ ਨੇ ਤੇ ਸਤਿਗੁਰੂ ਜੀ ਨਗਰ ਤੋਂ ਬਾਹਰ ਬੈਠ ਗਏ। ਨਗਰ ਦੇ ਵਿੱਚੋਂ ਬੜੀਆਂ ਸ਼ੋਰ ਸ਼ਰਾਬੇ ਦੀਆਂ ਆਵਾਜ਼ਾਂ ਆ ਰਹੀਆਂ ਸੀ, ਜਾਣੀ ਕਿ ਲੋਕ ਨੱਚ ਰਹੇ ਸੀ, ਗਾਣੇ ਵੱਜ ਰਹੇ ਸੀ।
ਤੇ ਚੀਕਾਂ ਮਾਰ ਮਾਰ ਕੇ ਉੱਚੀ ਉੱਚੀ ਹੱਸਦੇ ਸੀ, ਗਾਉਂਦੇ ਸੀ। ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗਿਆਂ ਕੋਈ ਵੀ ਉਹਨਾਂ ਨੇ ਸਤਿਕਾਰ ਨਹੀਂ ਕੀਤਾ ਤੇ ਮਹਾਰਾਜ ਸਾਹਿਬ ਜੀ ਨੂੰ ਬਾਹਰ ਹੀ ਨਗਰ ਤੋਂ ਬੈਠਣਾ ਪਿਆ। ਤੇ ਭਾਈ ਮਰਦਾਨਾ ਜੀ ਨੇ ਕਿਹਾ, ਮਹਾਰਾਜ ਇਹ ਲੋਕ ਬੜੇ ਖੁਸ਼ ਨੇ, ਭੰਗੜੇ ਪਾ ਰਹੇ ਨੇ, ਕੀ ਗੱਲ ਹੈ? ਸਤਿਗੁਰੂ ਜੀ ਕਹਿੰਦੇ ਕੁਝ ਸਮਾਂ ਠਹਿਰੋ, ਇਹਨਾਂ ਦੀ ਸੱਚਾਈ ਤੁਹਾਨੂੰ ਪਤਾ ਲੱਗ ਜਾਵੇਗੀ। ਤੇ ਸਾਧ ਸੰਗਤ ਜੀ ਅਗਲਾ ਦਿਨ ਹੋਇਆ ਤੇ ਜਿਹੜਾ ਲੜਕਾ ਸੀ ਨਾ ਉਹਨਾਂ ਦੇ ਘਰੇ ਜਨਮਿਆ, ਉਹਦਾ ਜਨਮ ਮਨਾ ਰਹੇ ਸੀ। ਜਨਮ ਹੋਇਆ ਸੀ ਉਸੇ ਦਿਨ ਹੀ ਕਈ ਸਾਲਾਂ ਬਾਅਦ, ਤੇ ਉਹ ਜਨਮ ਦੀ ਖੁਸ਼ੀ 'ਚ ਪ੍ਰੋਗਰਾਮ ਕੀਤਾ ਸੀ ਉਹਨਾਂ ਨੇ। ਮੀਟ ਸ਼ਰਾਬਾਂ ਚੱਲ ਰਹੀਆਂ ਸਨ, ਭੰਗੜੇ ਪੈ ਰਹੇ ਸੀ। ਤੇ ਜਿਹੜਾ ਉਹ ਲੜਕੇ ਦਾ ਪਿਓ ਸੀ ਉਹ ਕਹਿੰਦਾ ਮੈਂ ਇੱਕ ਲੱਖ ਰੁਪਈਆ ਖਰਚਿਆ। ਜਿਹੜਾ ਬੰਦਾ ਫਿਰ ਇੱਦਾਂ ਬਹੁਤਾ ਖਰਚਾ ਕਰੇ ਨਾ, ਉਹ ਦੱਸਦਾ ਹੁੰਦਾ ਵੀ ਮੇਰਾ ਇੰਨਾ ਹੀ ਲੱਖ ਰੁਪਈਆ ਲੱਗ ਗਿਆ, ਮੈਂ ਜਨਮ ਮਨਾਇਆ ਹੈ ਬੱਚੇ ਦਾ। ਤੇ ਉਹਨੇ ਸਾਰਿਆਂ ਨੂੰ ਉੱਚੀ ਉੱਚੀ ਦੱਸਿਆ ਵੀ ਲੱਖ ਰੁਪਈਆ ਮੈਂ ਖਰਚ ਕੀਤਾ ਜਨਮ 'ਤੇ, ਮਸਾਂ ਮਸਾਂ ਸਾਡੇ ਘਰੇ ਬੱਚਾ ਜਨਮਿਆ, ਇਹਦੀਆਂ ਖੁਸ਼ੀਆਂ ਅਸੀਂ ਮਨਾ ਰਹੇ ਹਾਂ। ਅਗਲੇ ਦਿਨ ਹੀ ਉਹ ਬੱਚੇ ਦੀ ਮੌਤ ਹੋ ਗਈ। ਅੱਜ ਜਨਮਿਆ ਤੇ ਅਗਲੇ ਦਿਨ ਉਹਦੀ ਮੌਤ ਹੋ ਗਈ ਤੇ ਉਹ ਸਾਰੀ ਘਰ ਦੇ ਵਿੱਚ ਸੋਗ ਹੀ ਫੈਲ ਗਿਆ। ਫਿਰ ਮਹਾਰਾਜ ਸਾਹਿਬ ਜੀ ਦੇ ਚਰਨਾਂ 'ਤੇ ਆਏ, ਸੱਚੇ ਪਾਤਸ਼ਾਹ ਜੀ ਨੂੰ ਆ ਕੇ ਬੇਨਤੀ ਕੀਤੀ, ਮਹਾਰਾਜ ਜੇ ਬੱਚੇ ਨੇ ਜਨਮ ਲੈਣਾ ਸੀ ਤੇ ਜਿਉਂਦਾ ਰਹਿੰਦਾ, ਜੇ ਨਹੀਂ ਲੈਣਾ ਸੀ ਤੇ ਫਿਰ ਜਨਮਿਆ ਹੀ ਕਿਉਂ? ਇਹ ਕਾਰਨ ਸਾਨੂੰ ਦੱਸੋ। ਭਾਈ ਮਰਦਾਨਾ ਜੀ ਨੇ ਵੀ ਪੁੱਛਿਆ, ਮਹਾਰਾਜ ਵੇਖੋ ਪ੍ਰਮਾਤਮਾ ਨੇ ਜੇ ਇਹਨੂੰ ਜਨਮ ਦਿੱਤਾ ਹੀ ਸੀ ਤੇ ਜ਼ਿੰਦਗੀ ਵੀ ਦੇ ਦਿੰਦਾ ਨਾਲ, ਅੱਜ ਜਨਮ ਦੇ ਕੇ ਅਗਲੇ ਦਿਨ ਹੀ ਇਹਨੂੰ ਮੌਤ ਦੇ ਦਿੱਤੀ ਹੈ, ਮਹਾਰਾਜ ਇਹ ਚੰਗੀ ਗੱਲ ਤਾਂ ਨਹੀਂ ਹੈ ਨਾ। ਗੁਰੂ ਨਾਨਕ ਦੇਵ ਸਾਹਿਬ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ ਇਹ ਬੱਚੇ ਦਾ ਪਿਛਲਾ ਲੈਣ ਦੇਣ ਸੀ, ਉਹ ਇਹਨੇ ਪੂਰਾ ਕਰ ਲਿਆ ਤੇ ਜਦੋਂ ਉਹਦਾ ਪੂਰਾ ਹੋ ਗਿਆ ਤੇ ਆਪੇ ਬੰਦੇ ਨੇ ਚਲੇ ਜਾਣਾ। ਆਪਣੇ ਤੋਂ ਵੀ ਵੇਖੋ ਕਿਸੇ ਨੇ ਪੈਸੇ ਲੈਣੇ ਹੋਣ, ਕਿਸੇ ਦਾ ਕਰਜ਼ਾ ਹੀ ਦੇਣਾ ਹੋਵੇ, ਜਿੰਨਾ ਚਿਰ ਨਾ ਦੇਈਏ ਤੇ ਉਹ ਆਪਣਾ ਖਹਿੜਾ ਨਹੀਂ ਜੇ ਛੱਡਦਾ, ਤੇ ਜਦੋਂ ਉਹਦਾ ਹਿਸਾਬ ਕਿਤਾਬ ਪੂਰਾ ਹੋ ਗਿਆ ਤੇ ਆਪੇ ਬੰਦੇ ਨੇ ਪਰੇ ਹੋ ਜਾਣਾ, ਫੇਰ ਨਹੀਂ ਅਗਲਾ ਗੇੜੇ ਮਾਰਦਾ ਹੈ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਪਿਛਲੇ ਜਨਮ ਦੇ ਵਿੱਚ ਇਸ ਬੰਦੇ ਨੇ, ਜਿਹੜਾ ਇਹਦਾ ਪਿਓ ਹੈ ਨਾ, ਇਹਨੇ ਲੱਖ ਰੁਪਈਆ ਇਹਦਾ ਮਾਰਿਆ ਸੀ, ਮੁੱਕਰ ਗਿਆ ਸੀ, ਤੇ ਜਿਹਦਾ ਪੈਸਾ ਮਾਰਿਆ ਸੀ ਉਹਦੀ ਹੋ ਗਈ ਸੀ ਮੌਤ। ਇਹਨੇ ਸੋਚਿਆ ਵੀ ਹੁਣ ਆਪਾਂ ਫ੍ਰੀ ਹੋ ਗਏ, ਲੱਖ ਰੁਪਈਆ ਨਹੀਂ ਦੇਣਾ ਪਿਆ, ਤੇ ਉਹ ਮਰ ਗਿਆ ਹੈ। ਪਰ ਉਹ ਬੰਦਾ ਮਰ ਕੇ ਇਹਦੇ ਘਰੇ ਪੁੱਤਰ ਦੇ ਰੂਪ ਵਿੱਚ ਜਨਮਿਆ ਹੈ। ਪੁੱਤਰ ਦੇ ਰੂਪ ਵਿੱਚ ਜਨਮ ਕੇ ਉਹਨੇ ਆਪਣੇ ਉੱਪਰ ਇਹਦਾ ਲੱਖ ਰੁਪਈਆ ਖਰਚਾ ਦਿੱਤਾ ਤੇ ਉਹ ਹੁਣ ਇੱਕੇ ਦਿਨ 'ਚ ਹੀ ਇਹਨੇ ਲੱਖ ਰੁਪਈਆ ਖਰਚ ਦਿੱਤਾ ਤੇ ਹਿਸਾਬ ਪੂਰਾ ਹੋ ਗਿਆ ਤੇ ਉਹ ਚਲੇ ਗਿਆ। ਇਹੀ ਹੈ ਲੈਣ ਦੇਣ ਬਸ। ਪੂਰਬਲ ਜਨਮ ਕੇ ਮਿਲੇ ਸੰਜੋਗੀ, ਪੂਰਬਲੇ ਜਨਮਾਂ ਦੇ ਜਿਹੜੇ ਕੀਤੇ ਕਰਮ ਨੇ ਨਾ, ਇਹ ਨਾਲ ਨਾਲ ਚੱਲਦੇ ਨੇ। ਮਹਾਰਾਜ ਸਾਹਿਬ ਜੀ ਕਹਿੰਦੇ ਨੇ ਪੂਰਬ ਲਿਖਿਆ ਪਾਵਸ ਨਾਨਕ ਰਸਨਾ ਨਾਮ ਜਪ ਰੇ। ਕਈ ਵਾਰੀ ਸਾਡੇ ਮਨਾਂ ਵਿੱਚ ਇਹ ਵੀ ਖਿਆਲ ਆਉਂਦੇ ਜੀ ਕੋਈ ਵੀ ਪਿਛਲੇ ਜਨਮਾਂ ਦਾ ਨਹੀਂ ਹਿਸਾਬ ਕਿਤਾਬ ਹੁੰਦਾ, ਇਸੇ ਜਨਮ ਦੇ ਵਿੱਚ ਜੇ ਕੋਈ ਮਾੜਾ ਕਰਦਾ ਇੱਥੇ ਹੀ ਭੋਗ ਜਾਣਾ, ਅੱਗੇ ਕੋਈ ਨਹੀਂ ਹੁੰਦਾ, ਕੋਈ ਨਰਕ ਸਵਰਗ ਨਹੀਂ ਹੁੰਦੇ, ਐਸੀ ਕੋਈ ਗੱਲਬਾਤ ਨਹੀਂ। ਨਹੀਂ, ਪਿਛਲੇ ਜਨਮਾਂ ਦੇ ਕਰਮ ਮਨੁੱਖ ਦੇ ਨਾਲ ਨਾਲ ਚੱਲਦੇ ਨੇ, ਇਸ ਜਨਮ ਦੇ ਕੀਤੇ ਹੋਏ ਕਰਮ ਅੱਗੇ ਚੱਲਣਗੇ। ਕਿਉਂਕਿ ਕਈ ਕਰਮ ਅਜਿਹੇ ਹੁੰਦੇ ਨੇ ਜਿਨ੍ਹਾਂ ਦਾ ਫਲ ਤੁਰੰਤ ਮਿਲ ਜਾਂਦਾ ਹੈ, ਕਈ ਕਰਮਾਂ ਦਾ ਫਲ ਛੇਤੀ ਨਹੀਂ ਮਿਲਦਾ, ਉਹਨੂੰ ਬਹੁਤ ਲੰਮਾ ਸਮਾਂ ਲੱਗ ਜਾਂਦਾ। ਜਿਵੇਂ ਕਰਮ ਇੱਕ ਬੀਜ ਹੈ, ਕਰਮਾਂ ਸੰਦੜਾ ਖੇਤ, ਇਹ ਜੀਵਨ ਸਾਡਾ ਕਰਮਾਂ ਸੰਦੜਾ ਖੇਤ ਹੈ। ਕਰਮਾਂ ਦਾ ਬੀਜ ਬੀਜਿਆ ਜਾਂਦਾ ਅਤੇ ਬੀਜ ਆਪਾਂ ਨੂੰ ਪਤਾ ਹੀ ਹੈ, ਕਈ ਬੀਜ ਅਜਿਹੇ ਨੇ ਜਿਵੇਂ ਸਬਜ਼ੀਆਂ ਨੇ, ਅੱਜ ਬੀਜੋ ਦੋ ਮਹੀਨਿਆਂ ਬਾਅਦ ਸਬਜ਼ੀ ਲੱਗ ਜਾਂਦੀ ਹੈ, ਅਸੀਂ ਉਹਦਾ ਫਲ ਖਾ ਸਕਦੇ ਹਾਂ। ਕਣਕ ਦੀ ਬਿਜਾਈ ਕਰੋ ਅੱਜ, ਛੇ ਮਹੀਨੇ ਬਾਅਦ ਉਹਦਾ ਫਲ ਮਿਲਦਾ ਹੈ। ਕੋਈ ਤੁਸੀਂ ਫਲਾਂ ਵਾਲਾ ਬੂਟਾ ਬੀਜੋ, ਉਹਨੂੰ ਇੱਕ ਸਾਲ ਤਾਂ ਪੈਦਾ ਹੋਣ 'ਤੇ ਲੱਗਦਾ ਅਤੇ ਅਗਲੇ ਸਾਲ ਜਾ ਕੇ ਕਿਤੇ ਫਲ ਲੱਗਦੇ ਆ ਉਹਨੂੰ। ਕਈ ਅਜਿਹੇ ਬੂਟੇ ਨੇ ਜਿਵੇਂ ਖੰਜੂਰ ਹੈ, ਉਹਨੂੰ ਤਾਂ ਕਈ ਕਈ ਸਾਲ ਲੱਗ ਜਾਂਦੇ ਨੇ ਵੱਡਾ ਹੋਣ ਦੇ ਲਈ। ਇੱਦਾਂ ਬਹੁਤ ਸਾਰੇ ਬੀਜ ਅਜਿਹੇ ਨੇ, ਉਹਨਾਂ ਦਾ ਫਲ ਪ੍ਰਾਪਤ ਕਰਨ ਲਈ ਕਈ ਕਈ ਸਾਲ ਉਡੀਕ ਕਰਨੀ ਪੈਂਦੀ ਹੈ। ਬੀਜਣ ਵਾਲਾ ਕਈ ਵਾਰੀ ਮਰ ਜਾਂਦਾ ਅਤੇ ਫਲ ਕੋਈ ਹੋਰ ਖਾਂਦਾ। ਇਸੇ ਤਰ੍ਹਾਂ ਹੀ ਕਰਮਾਂ ਦਾ ਅਜਿਹਾ ਬੀਜ ਹੈ, ਕਰਮ ਅਸੀਂ ਕਈ ਵਾਰੀ ਅਜਿਹੇ ਕਰਦੇ ਹਾਂ ਉਹਦੀ ਨਾਲ ਦੀ ਨਾਲ ਹੀ ਸਜ਼ਾ ਮਿਲ ਜਾਂਦੀ ਹੈ, ਉਹਦਾ ਫਲ ਮਿਲ ਜਾਂਦਾ। ਕਈ ਕਰਮ ਅਜਿਹੇ ਨੇ ਕਿ ਉਹਨਾਂ ਦਾ ਫਲ ਇਸ ਜਨਮ 'ਚ ਨਹੀਂ ਮਿਲਦਾ, ਅਗਲੇ ਜਨਮ 'ਚ ਭੁਗਤਣਾ ਪੈਂਦਾ। ਜੇ ਆਪਾਂ ਕਹਿ ਦਈਏ ਕਿ ਇਸੇ ਜਨਮ 'ਚ ਜਿਹੜਾ ਕੋਈ ਮਾੜਾ ਕਰੇਗਾ ਇੱਥੇ ਹੀ ਉਹਦੇ ਨਾਲ ਹਿਸਾਬ ਕਿਤਾਬ ਪਰਮਾਤਮਾ ਨੇ ਕਰ ਦੇਣਾ, ਅਜਿਹਾ ਨਹੀਂ ਹੈ। ਸਤਿਗੁਰੂ ਜੀ ਦੀ ਬਾਣੀ ਦਾ ਹੀ ਜਦੋਂ ਬਚਨ ਹੈ, ਪੂਰਬ ਲਿਖਿਆ ਪਾਵਸ ਨਾਨਕ, ਪੂਰਬ ਪਿਛਲੇ ਜਨਮ ਦਾ ਲਿਖਿਆ ਹੋਇਆ ਅਸੀਂ ਫਲ ਪਾ ਰਹੇ ਹਾਂ। ਇੱਕ ਉਦਾਹਰਨ ਹੈ, ਵੇਖੋ ਬੱਚੇ ਨੇ ਜਨਮ ਲਿਆ, ਕਈ ਅਜਿਹੇ ਬੱਚੇ ਹੁੰਦੇ ਨੇ ਜਨਮ ਲੈਣ ਸਾਰ ਹੀ ਕੋਈ ਗੂੰਗਾ ਪੈਦਾ ਹੁੰਦਾ ਹੈ, ਕੋਈ ਪਿੰਗਲਾ ਪੈਦਾ ਹੋ ਜਾਂਦਾ। ਕਈ ਵਾਰੀ ਬੱਚਾ ਕੋਈ ਗੂੰਗਾ ਪੈਦਾ ਹੁੰਦਾ ਹੈ, ਕੋਈ ਬੋਲਾ ਹੁੰਦਾ ਹੈ, ਕੋਈ ਅੰਨ੍ਹਾ ਹੁੰਦਾ ਹੈ, ਕਿ ਕੋਈ ਪਿੰਗਲਾ ਹੁੰਦਾ ਹੈ। ਕਈ ਵਾਰੀ ਬੱਚਾ ਜਨਮ ਲੈਂਦਾ ਅਤੇ ਉਹਨੂੰ ਉਸੇ ਵਕਤ ਹੀ ਬਿਮਾਰੀ ਲੱਗ ਜਾਂਦੀ ਅਤੇ ਉਹ ਮਰ ਜਾਂਦਾ ਹੈ, ਕੋਈ ਗਰਭ ਦੇ ਅੰਦਰ ਹੀ ਗਲ ਜਾਂਦਾ। ਐਸੇ ਜਿਹੜੇ ਬੱਚੇ ਨੇ ਵੇਖੋ, ਉਹ ਬੱਚਾ ਹਲੇ ਜਨਮਿਆ, ਉਹ ਸੰਸਾਰ ਵਿੱਚ ਵਿਚਰਿਆ ਨਹੀਂ, ਉਹਨੇ ਮਾੜਾ ਕੰਮ ਤਾਂ ਕੋਈ ਨਹੀਂ ਕੀਤਾ, ਨਾ ਉਸ ਬੱਚੇ ਨੇ ਅੱਖਾਂ ਨਾਲ ਕਿਸੇ ਨੂੰ ਮਾੜਾ ਤੱਕਿਆ, ਨਾ ਕੰਨਾਂ ਦੇ ਨਾਲ ਮਾੜਾ ਸੁਣਿਆ, ਨਾ ਮੁਖ ਦੇ ਨਾਲ ਮਾੜਾ ਬੋਲਿਆ, ਨਾ ਹੱਥਾਂ ਦੇ ਨਾਲ ਕਿਸੇ ਦਾ ਮਾੜਾ ਕੀਤਾ, ਨਾ ਪੈਰਾਂ ਦੇ ਨਾਲ ਮਾੜੇ ਪਾਸੇ ਚੱਲ ਕੇ ਗਿਆ, ਕਿਉਂਕਿ ਉਹਨੂੰ ਹਜੇ ਪਹਿਚਾਣ ਨਹੀਂ ਹੋਈ ਦੁਨੀਆ ਦੀ।
ਜਿਹੜਾ ਇਸ ਜਨਮਿਆ ਹੋਇਆ ਬੱਚਾ ਹੈ, ਉਸੇ ਵਕਤ ਹੀ ਉਹਨੂੰ ਐਡੇ ਵੱਡੇ ਦੁੱਖ ਲੱਗ ਗਏ, ਉਹਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲੀ? ਉਹਨੇ ਕਰਮ ਤਾਂ ਹਜੇ ਸੰਸਾਰ 'ਤੇ ਕੋਈ ਕੀਤਾ ਹੀ ਨਹੀਂ, ਉਹਨੂੰ ਫਿਰ ਕਿਹੜੀ ਸਜ਼ਾ ਮਿਲੀ? ਫਿਰ ਮੰਨਣਾ ਪਵੇਗਾ ਵੀ ਪਿਛਲੇ ਜਨਮ ਦਾ ਕੋਈ ਅਜਿਹਾ ਕਰਮ ਸੀ ਜਿਸ ਕਰਕੇ ਉਹਨੂੰ ਇਹ ਦੁੱਖ ਭੋਗਣਾ ਪਿਆ। ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਬਚਨ ਨੇ, ਪੂਰਬ ਲਿਖਿਆ ਪਾਵਸ ਨਾਨਕ। ਇਸ ਕਰਕੇ ਪਿਛਲੇ ਜਨਮਾਂ ਦੇ ਜਿਹੜੇ ਅਪਰਾਧ ਕੋਈ ਔਗਣ ਨੇ ਉਹ ਚੱਲਦੇ ਹੀ ਆ ਰਹੇ ਹੁੰਦੇ ਨੇ ਤੇ ਉਹਨਾਂ ਨੂੰ ਮੇਟਣ ਵਾਸਤੇ ਪਰਮਾਤਮਾ ਦਾ ਨਾਮ ਜਪਿਆ ਜਾਵੇ ਤੇ ਇਹ ਮਿਟਦੇ ਨੇ। ਤੇ ਪਰਮਾਤਮਾ ਦਾ ਨਾਮ ਜਪਣ ਦਾ ਤਰੀਕਾ, ਪਰਮਾਤਮਾ ਦੇ ਨਾਮ ਜਪਣ ਦੀ ਜਿਹੜੀ ਆਦਤ ਪਾਉਣੀ, ਸੰਸਕਾਰ ਬਣਨੇ ਹਨ, ਇਹ ਸਾਧੂਆਂ ਦੀ ਸੰਗਤ ਵਿੱਚੋਂ ਹੀ ਪ੍ਰਾਪਤ ਹੁੰਦੇ ਆ। ਸਾਧੂ ਦੀ ਸੰਗਤ ਕਰੀਏ, ਉਹ ਫਿਰ ਗੁਣ ਦੱਸਦੇ ਆ ਸਾਨੂੰ ਕਿ ਨਾਮ ਜਪਣ ਦਾ ਕਿੰਨਾ ਵੱਡਾ ਫਲ ਹੈ, ਕਿਹੜੇ ਤਰੀਕੇ ਨਾਲ ਨਾਮ ਜਪਿਆ ਜਾਵੇ, ਉਹ ਗੁਣ ਉੱਥੋਂ ਪ੍ਰਾਪਤ ਹੋ ਜਾਂਦੇ ਆ। ਫਿਰ ਪਿਛਲੇ ਜਿਹੜੇ ਜਨਮਾਂ ਦੇ ਕਰਮ ਨੇ ਜਦੋਂ ਮਿਟ ਗਏ ਤੇ ਫਿਰ ਆਪੇ ਹੀ ਬੰਦ ਖਲਾਸੀ ਹੋ ਜਾਂਦੀ ਹੈ, ਸਾਰੇ ਪਾਸਿਆਂ ਤੋਂ ਮੁਕਤ ਹੋ ਜਾਈਦਾ ਹੈ, ਜੀਵਨ ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਜਾਸ ਜਪਤ ਕੋਟ ਮਿਟ ਹੈ ਅਪਰਾਧ, ਕਰੋੜਾਂ ਹੀ ਅਪਰਾਧ ਮਿਟ ਜਾਂਦੇ ਨੇ ਤੇ ਜੀਵਨ ਦੇ ਵਿੱਚ ਮਨੁੱਖ ਮੁਕਤ ਹੋ ਜਾਂਦਾ ਹੈ, ਸਿਰ ਤੋਂ ਭਾਰ ਹੀ ਲਹਿ ਜਾਂਦਾ ਹੈ। ਤੇ ਜਿਹੜਾ ਮੁਕਤ ਹੋ ਗਿਆ, ਸਮਝ ਲਓ ਮੁਕਤ ਹੋਣ ਦਾ ਮਤਲਬ ਆ ਚੁਰਾਸੀ ਲੱਖ ਜੂਨਾਂ ਤੋਂ ਛੁਟਕਾਰਾ, ਸਦੀਵ ਕਾਲ ਦੇ ਲਈ ਸੱਚਖੰਡ ਦੀ ਪ੍ਰਾਪਤੀ ਕਰ ਜਾਣੀ, ਇਹ ਹੈ ਮੁਕਤੀ ਦੀ ਮਹਾਰਾਜ ਸਾਹਿਬ ਜੀ ਕਹਿੰਦੇ ਪ੍ਰਾਪਤੀ। ਮੋਕਸ਼ ਨੂੰ ਪ੍ਰਾਪਤ ਹੋ ਜਾਣਾ, ਜੂਨਾਂ ਤੋਂ ਜਿਹੜਾ ਛੁਟਕਾਰਾ ਮਿਲ ਜਾਣਾ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਜੋ ਜੋ ਕਹੈ ਸੋ ਮੁਕਤਾ ਹੋਏ, ਜੋ ਜੋ ਵੀ ਉਸ ਪ੍ਰਮਾਤਮਾ ਨੂੰ ਕਹਿੰਦਾ ਉਹ ਮੁਕਤ ਹੋ ਜਾਂਦਾ ਹੈ। ਸਾਧ ਕੈ ਸੰਗ ਨਾ ਕਤਹੂੰ ਧਾਵੈ, ਸਾਧੂ ਦੀ ਸੰਗਤ ਕੀਤਿਆਂ ਕਦੇ ਵੀ ਮਨੁੱਖ ਜੂਨਾਂ ਵਿੱਚ ਨਹੀਂ ਭਟਕਦਾ, ਦੌੜਦਾ ਨਹੀਂ, ਤੇ ਮਨ ਵੀ ਮਹਾਰਾਜ ਜੀ ਕਹਿੰਦੇ ਵਿਕਾਰਾਂ ਵੱਲ ਨਹੀਂ ਦੌੜਦਾ ਹੈ।
ਸਾਧ ਕੈ ਸੰਗ ਸਦਾ ਸੁਖ ਪਾਵੈ।
ਸਾਧੂ ਦੀ ਸੰਗਤ ਵਿੱਚ ਸਦਾ ਹੀ ਸੁੱਖ ਪਾਈਦਾ ਹੈ।
ਸਾਧ ਸੰਗ ਬਸਤ ਅਗੋਚਰ ਲਹੈ।
ਸਾਧ ਜਨਾਂ ਦੀ ਸੰਗਤ ਵਿੱਚ ਜਿਹੜੀ ਸਾਧ ਸੰਗਤ ਜੀ ਪ੍ਰਮਾਤਮਾ ਦੇ ਨਾਮ ਦੀ ਵਸਤੂ ਹੈ ਨਾ, ਅਗੋਚਰ, ਜੋ ਇੰਦਰੀਆਂ ਦਾ ਅਵਿਸ਼ੇ ਰੂਪ ਹੈ ਪਰਮੇਸ਼ਰ, ਉਸ ਦੀ ਪ੍ਰਾਪਤੀ ਹੁੰਦੀ ਹੈ।
ਸਾਧੂ ਕੈ ਸੰਗ ਅਜਰ ਸਹੈ।
ਸਾਧ ਜਨਾਂ ਦੀ ਸੰਗਤ ਦੇ ਵਿੱਚ ਅਜਰ ਸਹੈ, ਪਰਮਾਤਮਾ ਦੀ ਪ੍ਰਾਪਤੀ ਦਾ ਜਿਹੜਾ ਆਨੰਦ ਹੈ ਨਾ, ਉਹ ਅਜਰ ਹੈ, ਨਾ ਜਰੇ ਜਾਣ ਵਾਲਾ, ਉਹ ਸਹਾਰਿਆ ਨਹੀਂ ਜਾ ਸਕਦਾ ਹੈ। ਕਈ ਵਾਰੀ ਨਾ ਥੋੜ੍ਹਾ ਜਿਹਾ ਵੀ ਕਿਸੇ ਨੂੰ ਝਲਕਾਰਾ ਜਿਹਾ ਪੈ ਜਾਏ, ਕਿਧਰੇ ਕੋਈ ਆਨੰਦ ਦੀ ਪ੍ਰਾਪਤੀ ਹੋ ਜਾਏ ਤੇ ਉਹ ਦੱਸਣ ਲੱਗ ਪੈਂਦਾ, ਕਿਉਂਕਿ ਜਰਿਆ ਨਹੀਂ ਜਾਂਦਾ।
ਜਰਨ ਸ਼ਕਤੀ ਮਨੁੱਖ ਦੇ ਅੰਦਰ ਨਾ ਹੋਵੇ, ਉਹ ਦੱਸਦਾ ਹੀ ਰਹਿੰਦਾ ਹੈ ਕਿ ਮੈਨੂੰ ਸੁਪਨੇ ਵਿੱਚ ਦਰਸ਼ਨ ਹੋਏ, ਮੈਨੂੰ ਇੱਦਾਂ ਕਰਕੇ ਮੈਨੂੰ ਗੁਰੂ ਦੀ ਪ੍ਰਾਪਤੀ ਹੋ ਗਈ। ਉਹ ਆਪਣੀਆਂ ਜਿਹੜੀਆਂ ਵਿਚਾਰਾਂ ਨੇ ਨਾ ਅਗਾਂਹ ਦੱਸਣ ਲੱਗ ਪੈਂਦਾ ਹੈ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜਿਹੜਾ ਪਰਮਾਤਮਾ ਦਾ ਭਗਤ ਹੁੰਦਾ ਨਾ, ਤੇ ਉਹ ਕਿਸੇ ਨੂੰ ਆਪਣੇ ਭੇਦ ਦੱਸਦਾ ਨਹੀਂ ਹੈ। ਭੇਦ ਨਾ ਕਿਸੇ ਦੇਣ, ਕਹਿੰਦੇ ਉਹ ਭੇਦ ਨਹੀਂ ਕਿਸੇ ਨੂੰ ਵੀ ਦਿੰਦੇ ਆਪਣਾ, ਉਹ ਗੁਪਤ ਹੀ ਰਹਿੰਦੇ ਨੇ। ਭਾਵੇਂ ਭਾਵੇਂ ਉਹ ਛੁਪਦੇ ਨਹੀਂ ਹਨ, ਪ੍ਰਗਟ ਹੋ ਜਾਂਦੇ ਨੇ। ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਨਹੀਂ ਛਪਦਾ, ਪਰ ਆਪਣੇ ਮੂੰਹ ਤੋਂ ਨਹੀਂ ਉਹ ਪ੍ਰਗਟ ਕਰਦੇ, ਆਪਣੀ ਵਡਿਆਈ ਆਪਣੇ ਮੂੰਹ ਤੋਂ ਨਹੀਂ ਕਦੇ ਵੀ ਕਰਦੇ ਹਨ। ਦੁਨੀਆ ਦੇ ਅੰਦਰ ਉਹ ਪ੍ਰਗਟ ਜ਼ਰੂਰ ਹੋ ਜਾਂਦੇ ਨੇ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਐਸੇ ਜਿਹੜੇ ਸਾਧੂ ਨੇ ਉਹਨਾਂ ਦੀ ਸੰਗਤ ਕਰੀਏ ਨਾ ਤੇ ਅਜਰ ਸਹੈ, ਨਾ ਜਰੇ ਜਾਣ ਵਾਲੀਆਂ ਚੀਜ਼ਾਂ ਨੂੰ ਵੀ ਸਹਾਰ ਸਕੀਦਾ, ਉਹ ਸ਼ਕਤੀ ਪ੍ਰਾਪਤ ਹੋ ਜਾਂਦੀ ਹੈ। ਸਤਿਗੁਰੂ ਜੀ ਦਾ ਬਚਨ ਹੈ, ਕਹੋ ਨਾਨਕ ਅਜਰ ਜਿਨ ਜਰਿਆ ਤਿਸ ਹੀ ਕੋ ਬਨ ਆਵਤ। ਜਿਨ੍ਹਾਂ ਨੇ ਅਜਰ ਨੂੰ ਜਰ ਲਿਆ, ਨਾ ਜਰੇ ਜਾਣ ਵਾਲੀ ਚੀਜ਼ ਨੂੰ ਵੀ ਸਹਾਰ ਲਿਆ ਹੈ, ਐਸੀ ਸ਼ਕਤੀ ਉਹਦੇ ਕੋਲ ਆ ਗਈ, ਉਹਨਾਂ ਦੀ ਹੀ ਪ੍ਰਮਾਤਮਾ ਦੇ ਨਾਲ ਬਣ ਆਉਂਦੀ ਹੈ। ਤੇ ਵਿਕਾਰ ਵੀ ਐਸੇ ਹੀ ਨੇ ਜੋ ਜਰੇ ਨਹੀਂ ਜਾ ਸਕਦੇ, ਜੀਵ ਦੇ ਤਾਂ ਹੀ ਬਹੁਤ ਪ੍ਰਭਾਵ ਪਾ ਲੈਂਦੇ ਆ। ਸਤਿਗੁਰੂ ਜੀ ਕਹਿੰਦੇ ਇਹਨਾਂ ਨੂੰ ਵੀ ਜਰਨ ਦੀ, ਸਹਾਰਨ ਦੀ ਸ਼ਕਤੀ ਮਹਾਰਾਜ ਸਾਹਿਬ ਜੀ ਕਹਿੰਦੇ ਸਾਧੂ ਦੀ ਸੰਗਤ ਵਿੱਚੋਂ ਮਿਲਦੀ ਹੈ। ਵਿਕਾਰਾਂ ਨੂੰ ਵੀ ਸਹਾਰ ਸਕੀਦਾ ਹੈ, ਸਹਾਰਾ ਮਿਲ ਜਾਂਦਾ ਵਿਕਾਰਾਂ ਤੋਂ ਬਚਣ ਦਾ। ਤੇ ਪਰਮੇਸ਼ਰ ਵਾਹਿਗੁਰੂ ਦੀ ਸ਼ਕਤੀ ਦਾ ਜਿਹੜਾ ਅਜਰ ਹੈ ਉਹ ਵੀ ਪ੍ਰਾਪਤ ਹੋ ਜਾਂਦਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਝਲਕਾਰਾ ਕੋਈ ਪੈ ਜਾਏ, ਕਿਧਰੇ ਕੋਈ ਝਲਕ ਪੈ ਜਾਏ, ਉਹਨੂੰ ਫਿਰ ਆਪਣੇ ਅੰਦਰ ਸਹਾਰਨ ਦੀ ਸ਼ਕਤੀ ਮਿਲ ਜਾਂਦੀ ਹੈ ਸਾਧੂ ਦੀ ਸੰਗਤ ਵਿੱਚੋਂ।
ਸਾਧ ਕੈ ਸੰਗ ਬਸੈ ਥਾਨ ਊਚੈ।
ਸਾਧੂ ਦੀ ਸੰਗਤ ਕਰਨ ਦੇ ਨਾਲ ਉੱਚੇ ਥਾਂ ਤੇ ਵਸ ਜਾਈਦਾ, ਭਾਵ ਵੱਡੀ ਪ੍ਰਾਪਤੀ ਹੋ ਜਾਂਦੀ ਹੈ। ਤੁਰੀਆ ਪਦ ਦੇ ਵਿੱਚ ਜੀਵ ਸਥਿਰ ਹੋ ਜਾਂਦਾ ਹੈ।
ਸਾਧੂ ਕੈ ਸੰਗ ਮਹਿਲ ਪਹੂਚੈ।
ਸਾਧੂ ਦੀ ਸੰਗਤ ਕਰਨ ਦੇ ਨਾਲ ਆਤਮ ਜਿਹੜਾ ਸਰੂਪ ਹੈ, ਨਿੱਜੀ ਸਰੂਪ ਰੂਪੀ ਮਹਿਲ ਪ੍ਰਾਪਤ ਹੋ ਜਾਂਦਾ ਹੈ। ਅੰਤਸ਼ਕਰਨ ਦੇ ਅੰਦਰ ਜੀਵ ਟਿਕ ਜਾਂਦਾ ਹੈ।
ਸਾਧ ਕੈ ਸੰਗ ਦ੍ਰਿੜੈ ਸਭ ਧਰਮ।
ਸਾਧੂ ਦੀ ਸੰਗਤ ਕਰਨ ਦੇ ਨਾਲ ਧਰਮ ਦੀ ਦ੍ਰਿੜਤਾ ਪ੍ਰਾਪਤ ਹੋ ਜਾਂਦੀ ਹੈ। ਧਰਮ ਦੇ ਅੰਦਰ ਮਨੁੱਖ ਦ੍ਰਿੜ ਹੋ ਜਾਂਦਾ ਹੈ, ਪਰਪੱਕ ਹੋ ਜਾਂਦਾ ਹੈ। ਫਿਰ ਉਹ ਡੋਲਦਾ ਨਹੀਂ ਹੈ ਆਪਣੇ ਧਰਮ ਤੋਂ, ਭਾਵੇਂ ਉਹਦੇ ਬੰਦ-ਬੰਦ ਕੱਟੇ ਜਾਣ, ਭਾਵੇਂ ਉਹਦਾ ਖੋਪੜ ਲਹਿ ਜਾਏ, ਭਾਵੇਂ ਉਹਦਾ ਸੀਰ ਸਰੀਰ ਆਰੇ ਨਾਲ ਚੀਰਿਆ ਜਾਏ, ਭਾਵੇਂ ਉਹਦੇ ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਹਾਰ ਪਾ ਦਿੱਤੇ ਜਾਣ, ਭਾਵੇਂ ਉਹਨੂੰ ਤੱਤੀ ਤਵੀ 'ਤੇ ਬਿਠਾ ਦਿੱਤਾ ਜਾਏ, ਭਾਵੇਂ ਉਹਨੂੰ ਚਰਖੜੀਆਂ 'ਤੇ ਚਾੜ੍ਹਿਆ ਜਾਏ, ਭਾਵੇਂ ਉਸ ਦੇ ਜੰਬੂਰਾਂ ਦੇ ਨਾਲ ਸਰੀਰ ਦੇ ਮਾਸ ਨੂੰ ਨੋਚਿਆ ਜਾਏ। ਕਹਿਣ ਤੋਂ ਭਾਵ ਦੁਨੀਆ ਦੀ ਕੋਈ ਵੀ ਤਾਕਤ ਉਹਨੂੰ ਡੋਲਾਉਣ ਵਾਸਤੇ ਵਰਤੀ ਜਾਏ, ਉਹ ਧਰਮ ਤੋਂ ਡੋਲਦਾ ਨਹੀਂ। ਇਹ ਸਾਧੂ ਦੀ ਸੰਗਤ ਦਾ ਫਲ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਨੇ ਦ੍ਰਿੜੈ ਸਭ ਧਰਮ, ਧਰਮ ਦੇ ਸਾਰੇ ਗੁਣਾਂ ਦੇ ਵਿੱਚ ਉਹਦੀ ਦ੍ਰਿੜਤਾ ਆ ਜਾਂਦੀ ਹੈ, ਪਰਪੱਕਤਾ ਹੋ ਜਾਂਦੀ ਹੈ। ਧਰਮ ਦੇ ਸਾਰੇ ਗੁਣਾਂ ਦੇ ਵਿੱਚ ਉਹ ਜਿਹੜਾ ਪਰਪੱਕ ਹੋ ਜਾਂਦਾ, ਕਦੇ ਡੋਲਦਾ ਨਹੀਂ।
ਸਾਧ ਕੈ ਸੰਗ ਕੇਵਲ ਪਾਰ ਬ੍ਰਹਮ।
ਸਾਧੂ ਦੀ ਸੰਗਤ ਦੇ ਵਿੱਚ ਉਹ ਕੇਵਲ ਪਰਮੇਸ਼ਰ ਵਾਹਿਗੁਰੂ ਦੇ ਨਾਲ ਹੀ ਜੀਵ ਦੀ ਪ੍ਰੀਤੀ ਬਣ ਜਾਂਦੀ ਹੈ।
ਸਾਧ ਕੈ ਸੰਗ ਪਾਏ ਨਾਮ ਨਿਧਾਨ।
ਸਾਧੂ ਦੀ ਸੰਗਤ ਦੇ ਵਿੱਚੋਂ ਭਾਈ ਨਾਮ ਦਾ ਖਜ਼ਾਨਾ ਮਿਲਦਾ ਹੈ।
ਨਾਨਕ ਸਾਧੂ ਕੈ ਕੁਰਬਾਨ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਨੇ ਐਸੂ ਐਸੇ ਸਾਧੂ ਜਨਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਜੋ ਪ੍ਰਮਾਤਮਾ ਦਾ ਨਾਮ ਜਪਦੇ ਹਨ। ਐਸੇ ਸਾਧੂ ਭਾਈ ਬੜੀ ਵੱਡੀ ਮਹਿਮਾ ਦੇ, ਵਡਿਆਈ ਦੇ ਮਾਲਕ ਨੇ। ਪਿਛਲੀ ਪੌੜੀ ਦੇ ਅੰਦਰ ਆਪਾਂ ਬਚਨ ਸਰਵਣ ਕੀਤੇ ਸੀ ਨਾ, ਨਾਨਕ ਸਾਧ ਪ੍ਰਭੂ ਬਣ ਆਈ, ਆਪੇ ਜਾਣੈ ਸਾਧ ਵਡਾਈ, ਨਾਨਕ ਸਾਧ ਪ੍ਰਭੂ ਬਣ ਆਈ। ਆਪਣੇ ਸਾਧੂ ਜਨਾਂ ਦੀ ਵਡਿਆਈ ਪ੍ਰਮਾਤਮਾ ਆਪ ਹੀ ਜਾਣਦਾ ਹੈ ਤੇ ਉਹਨਾਂ ਦੀ ਪ੍ਰੀਤੀ ਪ੍ਰਮਾਤਮਾ ਦੇ ਨਾਲ ਹੀ ਬਣ ਆਉਂਦੀ ਹੈ। ਐਸੇ ਜਿਹੜੇ ਸਾਧੂ ਹਨ ਉਹਨਾਂ ਤੋਂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਮੈਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਇੰਨੀ ਵੱਡੀ ਜਿਨ੍ਹਾਂ ਦੀ ਵਡਿਆਈ ਹੈ। ਇਹ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਹੈ ਜੀ। ਚਾਰ ਪੌੜੀਆਂ ਤੱਕ ਆਪਾਂ ਨੇ ਵਿਚਾਰ ਸਰਵਣ ਕੀਤੀ ਹੈ। ਅੱਗੇ ਜਿਵੇਂ ਸਤਿਗੁਰੂ ਜੀ ਬਖਸ਼ਿਸ਼ ਕਰਨਗੇ ਆਪਾਂ ਅਗਲੇ ਦੀਵਾਨਾਂ ਅੰਦਰ ਸਰਵਣ ਕਰਾਂਗੇ। ਗੁਰਮੁਖਾਂ ਦੀ ਰਸਨਾ ਤੋਂ ਕੀਰਤਨ ਸਰਵਣ ਕਰੀਏ, ਆਪਣੀ ਜ਼ਿੰਦਗੀ ਦੀਆਂ ਅਮੋਲਕ ਘੜੀਆਂ ਨੂੰ ਸਫਲ ਬਣਾਈਏ ਜੀ।
ਸਾਧ ਕੈ ਸੰਗ ਪਾਏ ਨਾਮ ਨਿਧਾਨ, ਨਾਨਕ ਸਾਧੂ ਕੈ ਕੁਰਬਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।